ਹਾਂਜੀ ਵੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਾਈ ਤੁਹਾਡੇ ਲਈ ਆਪਾਂ ਮੋਡੀਫਿਕੇਸ਼ਨ ਵਾਲੇ ਬਾਈ ਵੀਰ ਨੂੰ ਲੈ ਕੇ ਆਏ ਆਂਗੇ, ਜਿਹੜੇ ਨੇ ਬਾਈ ਟਰੈਕਟਰਾਂ ਦੇ ਵਿੱਚ ਟਰੈਕਟਰ ਮੂੰਹੋਂ ਬੋਲਣ ਲਾਤੇ ਮੋਡੀਫਿਕੇਸ਼ਨ ਕਰ ਕਰਕੇ। ਲਾ ਬੰਪਰ ਤੋਂ ਪਿੱਛੇ ਡੈਕ ਤੱਕ ਇਹਨਾਂ ਨੇ ਵੀਰਾਂ ਨੇ ਟਰੈਕਟਰ ਸੰਗਾਰੇ ਹੋਏ ਨੇਗੇ। ਅਰਜਨ ਨੋਵੋ ਦੇ ਸੱਠ ਪਚਵੰਜਾ ਸੀ ਆਰ ਡੀ I ਖੜਿਆ। ਜਿਵੇਂ ਕਿ ਆਪਾਂ ਪਹਿਲਾਂ ਦਿਖਾਈਏ, ਇਹਦੇ ਉੱਪਰ ਲੱਗਿਆ ਹੋਇਆ ਬੰਪਰ। ਬਾਈ ਨਾਲ ਮਿਲਾਉਣੇ ਆ। ਬਾਈ ਦਾ ਨਾਮ ਤਰਨ ਹੈ, ਪਿੰਡ ਸਿੰਘਪੁਰਾ, ਸੰਗਰੂਰ ਜ਼ਿਲ੍ਹਾ ਬਾਈ ਦਾ। ਇਹਦੇ ਨਾਲ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਨੇ ਮੋਡੀਫਿਕੇਸ਼ਨ ਕਰਾਉਣੀ ਆ। ਬਾਈ ਸਤਿ ਸ੍ਰੀ ਅਕਾਲ ਜੀ। ਹੈਗਾ ਤੇ ਬਾਈ ਟਰੈਕਟਰ ਤੁਸੀਂ ਮੂੰਹੋਂ ਬੋਲਣ ਲਾ ਰੱਖੇ ਨੇ।
ਮੈਂ ਵੀਰੇ ਸ਼ੌਂਕ ਸੀਗਾ ਮੋਡੀਫਿਕੇਸ਼ਨ ਦਾ ਤੇ ਫਿਰ ਆਪਾਂ
ਤੇ ਬਾਈ ਕਿਵੇਂ, ਇੱਕ ਤਾਂ ਤੁਸੀਂ ਬੰਪਰ, ਆਪਾਂ ਨੂੰ ਇਹ ਚੀਜ਼ਾਂ ਦਾ ਆਪਾਂ ਨੂੰ ਆਮ ਨਹੀਂ, ਹੋਰ ਕੀ ਮੋਡੀਫਿਕੇਸ਼ਨ ਕੀਤੀ ਹੈ ਵੀਰੇ?
ਇਹ ਵੀਰੇ ਆਪਾਂ ਬੰਪਰ ਤੋਂ ਸ਼ੁਰੂ ਕਰ ਲੈਂਦੇ ਆ। ਇਹ ਘੋੜਾ ਬੰਪਰ ਹੋ ਗਿਆ ਵੀਰੇ, ਤੇ ਫਿਰ ਆਪਣੀ ਸਰਨੇਮ ਪਲੇਟ ਆ ਗਈ ਜੀ।
ਹਾਂਜੀ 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 ਇਹਦੇ ਵਿੱਚ ਲਾਈਟ ਜਗਦੀ ਹੋਊ ਨਾ ਵੀਰੇ?
ਤੇ ਹਾਂਜੀ ਹਾਂਜੀ ਲਾਈਟ ਵਾਲੀ ਵੀਰੇ।
ਠੀਕ ਹੈ ਵੀਰੇ, ਇਹ ਰਾਤ ਨੂੰ ਬਹੁਤ ਸੋਹਣੀ ਲੱਗਦੀ ਹੈ ਬਾਈ।
ਤੇ
ਤੇ ਅੱਛਾ ਹੋਰ ਜੀ?
ਤੇ ਉਦੋਂ ਬਾਅਦ 'ਚ ਵੀਰੇ ਰੇਡੀਅਲ ਟਾਇਰ ਆ ਗਏ ਅਗਲੇ।
ਅੱਛਾ, ਟਾਇਰ ਆ ਗਏ ਮੂਹਰੇ ਜਿਹੜੇ ਸੋਹਣੇ ਲੱਗਦੇ ਆ ਬਾਈ ਟੀ ਵਾਲੇ।
ਤੇ ਉਦੋਂ ਅੱਗੇ ਵੀਰੇ ਆਪਣੇ ਆ ਗਏ ਫਿਲਟਰ ਗਾਰਡ ਆ ਗਏ ਜੀ, ਸਲੈਂਸਰ ਆ ਗਿਆ ਵੀਰੇ।
ਹਾਂਜੀ, ਇੱਕ ਬਾਈ ਇਹਨਾਂ ਦੀ ਸੇਫਟੀ ਹੋ ਗਈ ਹਨਾ, ਇੱਕ ਇਹ ਸੋਹਣੇ ਲੱਗਦੇ ਆ ਹਨਾ ਲੱਗੇ ਹੋਏ।
ਹਾਂਜੀ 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 ਹਾਂਜੀ।
ਇਹ ਵੀ ਬਾਈ ਬਹੁਤ ਸੋਹਣੀ ਚੀਜ਼ ਇਹਨਾਂ ਨੇ ਲਾਈ ਹੋਈ ਆ ਵੀਰਾਂ ਨੇ। ਸਲੈਂਸਰ, ਇਹ ਸਲੈਂਸਰ ਬਾਈ ਕਾਹਦਾ?
ਇਹ ਸਲੈਂਸਰ ਵੀਰੇ ਵੈਸੇ ਤਾਂ ਸਪੋਰਟਸ ਕਾਰਾਂ ਦਾ ਆਉਂਦਾ, ਪਰ ਆਪਾਂ ਟਰੈਕਟਰਾਂ ਤੇ ਵੀ ਘੈਂਟ ਲੱਗਦਾ ਇਹ।
ਹਾਂਜੀ
ਇੱਕ ਤਾਂ ਉੱਤੋਂ ਸਾਰਾ ਵਿਊ ਸਿੱਧਾ ਹੋ ਜਾਂਦਾ ਸਲੈਂਸਰ ਆਮ।
ਹਾਂਜੀ ਹਾਂਜੀ ਉੱਪਰੋਂ ਵਧੀਆ ਦਿਖਣ ਲੱਗ ਜਾਂਦਾ ਬੰਦੇ ਨੂੰ ਅੱਗੇ ਹਨਾ।
ਹਾਂਜੀ ਹਾਂਜੀ, ਇਹ ਸੱਠ ਸੱਠ ਪਚਵੰਜਾ ਸਲੈਂਸਰ ਥੋੜ੍ਹਾ ਹੋਰ ਟਾਈਪ ਜਿਹੇ ਦਾ ਆਉਂਦਾ ਸੀਗਾ।
ਹਾਂਜੀ ਹਾਂਜੀ ਉਹਦੀ ਆਵਾਜ਼ ਨਹੀਂ ਹੈਗੀ ਟਰੈਕਟਰ ਦੀ ਆਵਾਜ਼ ਬਾਈ ਵਧੀਆ ਪੂਰੀ ਐਨ।
ਤੇ ਹਾਂ ਤੇ ਹਾਂ, ਆਵਾਜ਼ ਪੂਰੀ ਘੈਂਟ ਆ ਵੀਰੇ। ਆਵਾਜ਼ ਤਿੰਨ ਤਰ੍ਹਾਂ ਦੀ ਆਵਾਜ਼ ਹੈ ਇਹਦੀ, ਤੇ ਇਹਦੀ ਆ ਬੰਸਰੀਆਂ ਨਿਕਲ ਵੀ ਜਾਂਦੀਆਂ ਨੇ, ਪੈ ਵੀ ਜਾਂਦੀਆਂ ਨੇ।
ਅੱਛਾ ਜੀ ਅੱਛਾ ਜੀ
ਇਹ ਆਵਾਜ਼ ਆਪਣੀ ਮਰਜ਼ੀ।
ਅੱਛਾ ਜੀ, ਅੱਗੇ ਹੋਰ ਕੀ ਕੋਈ ਮੋਡੀਫਿਕੇਸ਼ਨ ਕੀਤੀ ਹੈ? ਡਾਊਨ ਸੀਲਿੰਗ ਦਾ ਕੰਮ ਵੀ ਬਹੁਤ ਹੀ ਰੀਝ ਨਾਲ ਕਰਿਆ ਹੋਇਆ। ਲਾਈਟਾਂ ਵਗੈਰਾ ਜਿਵੇਂ ਹੋਈ ਹੈ, ਇਹ ਵੀ ਬਾਈ ਬਹੁਤ ਸੋਹਣੀ ਲਾਈ ਹੋਈ ਹੈ ਤੁਸੀਂ ਨੇ ਫੋਟੋ। ਤੇ ਬਾਕੀ ਹੋਰ ਡੈਕ ਵਗੈਰਾ ਵੀ ਆਪਣਾ ਫਿੱਟ ਕਰਿਆ ਬਾਈ?
ਹਾਂਜੀ ਹਾਂਜੀ ਵੀਰੇ, ਵੱਡਾ ਭਾਈ ਆ ਆਪਣਾ ਬਾਵਾਲ ਤੇ।
ਅੱਛਾ ਅੱਛਾ ਜੀ, Singh ਸਟੀਰੀਓ ਵਾਲਾ।
ਹਾਂਜੀ, Singh ਸਟੀਰੀਓ। ਹਾਂਜੀ।
ਅੱਛਾ ਜੀ, ਤੇ ਇਹ ਵੀ ਬਾਈ ਬਹੁਤ ਸੋਹਣਾ ਜਿਹੜਾ ਹੈਗਾ ਬਾਈ ਦਾ ਕੰਮ ਹੈਗਾ। ਤੇ ਬਾਕੀ ਇਹਨਾਂ ਨੇ ਵੀਰਾਂ ਨੇ ਪਿਛਲੇ ਰਿਮਾਂ ਦੇ ਵਿੱਚ ਆਹ ਲਾਏ ਹੋਏ ਨੇ ਬਾਈ, ਇਹਨੂੰ ਆਪਾਂ ਕੀ ਕਹਿਣੇ ਆ?
ਇਹ ਵੀਰੇ ਓਰਿੰਗ ਹੋ ਗਿਆ, ਵਿੱਚ ਸਪਿਨਰ ਹੋ ਗਿਆ।
ਅੱਛਾ ਜੀ, ਇਹ ਘੁੰਮਦਾ ਤਾਂ ਨਹੀਂ ਹੈਗਾ ਬਾਈ?
ਤੇ ਹਾਂਜੀ, ਨਹੀਂ, ਇਹ ਵਿਚਲਾ ਘੋੜਾ ਘੁੰਮਦਾ ਵੀਰੇ।
ਅੱਛਾ, ਆਹ ਘੁੰਮਦਾ ਹੈ।
ਹਾਂਜੀ ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਚੱਲਦਾ ਸੋਹਣਾ ਲੱਗਦਾ ਹੋਊ ਹਨਾ ਬਾਈ? ਅੱਛਾ ਜੀ, ਇੱਕ ਹੋਰ ਬਾਈ ਇਹਨਾਂ ਨੇ ਬਹੁਤ ਹੀ ਵਧੀਆ ਮੋਡੀਫਿਕੇਸ਼ਨ ਕਰੀ ਹੋਈ ਆ, ਮੈਂ ਦਿਖਾ ਰਿਹਾ ਬਾਈ, ਕੈਮਰਾ ਕੈਮਰਾਮੈਨ ਨੂੰ ਕਹਿਣਾ ਵੀ ਆ ਕੇ ਦਿਖਾਵੇ। ਤੇ ਇਹਨਾਂ ਨੇ ਮੋਡੀਫਿਕੇਸ਼ਨ ਇਹਦੇ ਵਿੱਚ ਇਹ ਕੀਤੀ ਹੋਈ ਆ, ਜਿਹੜੇ ਆਮ ਆਪਣੇ ਹੁੱਡ ਲਾਉਂਦੇ ਆ ਬੰਦੇ, ਉਹ ਮਤਲਬ ਥੱਲੇ ਹੀ ਨਟਾਂ 'ਚ ਕਾ ਦਿੰਦੇ ਹੈਗੇ ਤੇ ਇੱਥੇ ਨਟ ਪਾ ਦਿੰਦੇ ਹੈਗੇ ਮਰਗਾੜ ਵਾਲਾ। ਉਹਦੇ ਵਿੱਚ ਕੀ ਹੈ ਕਿ ਮਰਗਾੜ ਤਿੜ ਜਾਂਦੇ ਹੈਗੇ ਹਨਾ। ਇਹਨਾਂ ਨੇ ਬਾਈਆਂ ਨੇ ਥੱਲੋਂ ਪਲੇਟ ਹੈਵੀ ਪਲੇਟ ਲਾ ਕੇ, ਥੱਲੋਂ ਪੈਰ ਇਹਦੇ ਜਿਹੜੇ ਕਸੇ ਹੋਏ ਹੈਗੇ, ਤੇ ਇੱਥੇ ਜਿਹੜਾ ਹੈਗਾ ਡਬਲ ਪੱਤੀ ਲਾ ਕੇ ਇਹਨਾਂ ਨੇ ਕਸਿਆ ਹੋਇਆ ਤਾਂ ਕਿ ਇਹ ਮਰਗਾੜ ਤਿੜੇ ਨਾ। ਇਹ ਬਹੁਤ ਸੋਹਣਾ ਕੰਮ ਕਰਿਆ ਹੋਇਆ ਬਾਈ। ਕਾਫੀ ਵੀਰਾਂ ਦੀ ਕੰਪਲੇਂਟ ਆਉਂਦੀ ਸੀਗੀ, ਉਹ ਇਹਨਾਂ ਨੇ ਜਿਹੜਾ ਹੈਗਾ ਕੋਡ ਕੱਢਤਾ ਇਹ ਟਰੈਕਟਰ ਦੇ ਵਿੱਚੋਂ।
ਤੇ ਬਾਈ ਹੋਰ ਕਿਵੇਂ ਬਈ ਦੱਸੋਗੇ ਵੀ ਕੀ ਮਾਡ?
ਇਹ ਆਮ ਤੌਰ ਤੇ ਵੀਰੇ ਇਹਦਾ ਜਿਹੜਾ ਯੂ ਹੁੰਦਾ ਹੈ ਹਨਾ, ਇਹਨੂੰ ਥੱਲਿਓਂ ਕੱਟ ਕੇ ਲਾ ਦਿੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਉਹ ਜੇ ਕੱਟ ਕੇ ਨਹੀਂ ਲਾਉਂਦਾ, ਲਿੰਕਾਂ ਨਾਲ ਫਸਦਾ ਹੁੰਦਾ।
ਅੱਛਾ ਜੀ।
ਆਪਾਂ ਵੀਰੇ ਇਹ ਦੋ ਦੋ ਇੰਚ ਦਾ ਮਗਰਾੜ ਚੌੜੇ ਕਰੇ ਨੇ ਤੇ ਦੋ ਦੋ ਇੰਚੀ ਟਾਇਰ ਬਾਹਰ ਕੱਢੇ ਨੇ ਇਹਦੇ, ਤੇ ਪਲੇਟ ਪਾ ਕੇ ਪ੍ਰੋਪਰ ਦੋ ਨਟ ਲਾ ਕੇ ਯੂ ਲਾਇਆ ਹੋਇਆ।
ਹਾਂਜੀ। ਅੱਛਾ ਜੀ।
ਹੁਣ ਇਹ ਨਾ ਤਾਂ ਵੀਰੇ ਲਿੰਕਾਂ ਨਾਲ ਫਸਦਾ ਤੇ ਨਾ ਹੀ ਹਿੱਲਣ ਦੀ ਕੋਈ ਇਹਦੇ 'ਚ ਦਿੱਕਤ ਹੈ।
ਠੀਕ ਹੈ ਵੀਰੇ। ਹਾਂਜੀ। ਤੇ ਬਾਕੀ ਸੇਫਟੀ ਦੀ ਸੇਫਟੀ ਹੋ ਗਈ ਬਈ, ਇਹ ਜਿਵੇਂ ਮਰਗਾੜ ਵਗੈਰਾ ਤੜ ਜਾਂਦੇ ਸੀਗੇ, ਕਈ ਵੀਰਾਂ ਨੇ ਕੰਪਲੇਂਟ ਆਈ ਹੈਗੀ ਇਹ ਚੀਜ਼ ਦੀ।
ਹਾਂਜੀ ਹਾਂਜੀ
ਤੇ ਬਾਕੀ ਬਾਈ ਜਿਹੜੀ ਮੋਡੀਫਿਕੇਸ਼ਨ ਹੈਗੀ ਜਿਹੜੀ ਆ ਆਪਣਾ, ਇਹ ਆਪਣੀ ਆਪਣੀ ਮੈਨੂਫੈਕਚਰ ਹੈ ਬਾਈ?
ਡਾਊਨ ਹਾਂਜੀ ਵੀਰੇ, ਬਸ ਇਹ ਤਾਂ ਮੰਨ ਲਓ ਡਾਊਨ ਸੀਡਿੰਗ ਕੱਚਾ ਸਮਾਨ ਆਉਂਦਾ, ਅੱਗੇ ਸਾਰਾ ਸਿਸਟਮ ਆਪਾਂ ਆਪ ਹੀ ਕਰਦੇ ਆਂ ਭਰਾ ਇਹਦਾ।
ਆਪ ਹੀ ਤਿਆਰ ਕਰਦੇ ਹੋ, ਜਿਵੇਂ ਡਿਜ਼ਾਈਨ ਵਗੈਰਾ ਹੋ ਗਏ ਤੁਹਾਡੇ ਆਪਣੇ ਆ?
ਹਾਂਜੀ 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 ਉਹ ਅਗਲੇ ਦੀ ਡਿਮਾਂਡ ਤੇ ਵੀ ਹੋ ਜਾਂਦਾ ਵੀਰੇ, ਜਿਵੇਂ ਦੀ ਕੋਈ ਅਗਲਾ ਕਹੂਗਾ ਆਪਾਂ ਉਸ ਹਿਸਾਬ ਨਾਲ ਵੀ ਤਿਆਰ ਕਰ ਦਾਂਗੇ, ਜੇ ਅਗਲਾ ਆਪਾਂ ਨੂੰ ਕਹੂਗਾ ਤਾਂ ਆਪਾਂ ਆਪਦੇ ਹਿਸਾਬ ਨਾਲ ਵੀ ਕਰ ਦਾਂਗੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਵੀਰੇ।
ਹਾਂਜੀ,
ਇਹਦੀ ਕਿੰਨਾ ਖਰਚਾ ਹੈਗਾ ਬਈ ਟਰੈਕਟਰ ਤੇ ਆ ਤਿਆਰ ਕਰੇ ਤੇ?
ਇਹਦੇ ਤੇ ਵੀਰੇ ਆਪਣਾ ਸਵਾ ਕੁ ਲੱਖ ਦੇ ਏੜ ਗੇੜ ਆ ਗਿਆ ਜੀ।
ਇਹਨਾਂ ਦਾ ਵੀਰਾਂ ਦਾ ਸਵਾ ਲੱਖ ਰੁਪਇਆ ਜਿਹੜਾ ਹੈਗਾ ਟਰੈਕਟਰ ਦੇ ਉੱਪਰ ਲੱਗਿਆ ਹੋਇਆ, ਮੂੰਹੋਂ ਬੋਲਦਾ ਹੈਗਾ। ਤੇ ਬਾਕੀ ਬਾਈ ਜੇ ਕਿਸੇ ਵੀਰ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਤਾਂ ਨੰਬਰ ਕਰੋ।
ਨੰਬਰ ਵੀਰੇ ਆਪਣਾ ਨੱਬੇ ਨੌ ਅੜਤਾਲੀ ਜੀ ਤਿਰਾਨਵੇਂ ਹਜ਼ਾਰ, ਤੇ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈਗਾ ਵੀਰੇ, ਇੰਸਟਾ ਤੇ ਉਹ ਹੈਗਾ ਜੀ ਸਿੰਘ ਮੋਡੀਫਿਕੇਸ਼ਨ ਦਾ ਜਾਂ ਸਿੰਘ ਸਟੀਰੀਓ ਉੱਭਾਵਾਲ।
ਬਾਈਆਂ ਨਾਲ ਕੰਟੈਕਟ ਕਰਨ ਵਾਸਤੇ ਤੁਹਾਨੂੰ ਨੰਬਰ ਦਿੱਤਾ ਹੈਗਾ।
ਤੇ
ਤੇ ਬਾਕੀ ਇਹਨਾਂ ਦੇ ਪੇਜ ਨੂੰ ਫੋਲੋ ਜ਼ਰੂਰ ਕਰਿਓ, ਨਵੀਆਂ ਤੋਂ ਨਵੀਆਂ ਚੀਜ਼ਾਂ ਬਾਈ ਦਿਖਾਉਂਦੇ ਹੈਗੇ ਵੀਡੀਓ ਦੇ ਵਿੱਚ, ਰੀਲਾਂ ਵਗੈਰਾ ਤੇ ਬਾਈ ਪਾਉਂਦੇ ਹੈਗੇ। ਤੇ ਇੱਧਰ ਆਪਾਂ ਟਰੈਕਟਰ।
ਹੋਰ ਵੀ ਵੀਰੇ ਇਹਦਾ ਸਮਾਨ ਆਪਣਾ ਤਿਆਰ ਹੋ ਰਿਹਾ ਫਾਰਮ ਟਰੈਕ ਦਾ। ਇੱਕ ਤਾਂ ਇਹਦੀ ਐਕਸਲ ਲਾਈਟ ਤਿਆਰ ਹੋ ਰਹੀ ਹੈ ਵੀਰੇ, ਤੇ ਇੱਕ ਮੰਨ ਲਓ ਵੀ ਜਿਹੜਾ ਇਹਦਾ ਅਲਟਰਨੇਟਰ ਦੇ ਉੱਪਰ ਕਵਰ ਬਣੂਗਾ, ਤੇ ਇੱਕ ਇਹਦੇ ਇੰਡੀਕੇਟਰ ਵਾਲੇ ਫਲੈਪ ਤਿਆਰ ਹੋ ਰਹੇ ਨੇ, ਉਹ ਵੀ ਛੇਤੀ ਬਣਾ ਕੇ ਆਪਾਂ ਪਾ ਦਾਂਗੇ।
ਅੱਛਾ ਜੀ। ਹਾਂਜੀ। ਅੱਛਾ ਜੀ। ਬਾਈ ਇਹ ਹੈਗਾ ਸੀਗਾ ਫਾਰਮ ਟਰੈਕ ਸੱਠ ਪਚਵੰਜਾ, ਟਰੈਕਟਰ ਬਹੁਤ ਸੋਹਣਾ ਤਿਆਰ ਹੋਇਆ ਹੋਇਆ। ਇੱਕ ਟਰੈਕਟਰ ਹੈਗਾ ਆਪਣੇ ਲਵੇ ਅਰਜਨ ਨੋਵੋ, ਇਹਦੇ ਵਿੱਚ ਵੀ ਬਹੁਤ ਸੋਹਣੀ ਮੋਡੀਫਿਕੇਸ਼ਨ ਕਰੀ ਹੋਈ ਹੈਗੀ, ਜਿਵੇਂ ਕਿ ਹੁੱਡ ਵਗੈਰਾ ਹੋ ਗਿਆ, ਡੈਕ ਵਗੈਰਾ ਹੋ ਗਿਆ, ਟਾਇਰ ਵਗੈਰਾ ਹੋ ਗਏ ਹਨਾ। ਇਹਨਾਂ ਦੇ ਵਿੱਚ ਵੀ ਬਹੁਤ ਸੋਹਣੀ ਮੋਡੀਫਿਕੇਸ਼ਨ ਕਰੀ ਹੋਈ ਹੈਗੀ ਬਾਈਆਂ ਨੇ। ਟਰੈਕਟਰ ਦਿਖਾ ਦੇ ਬਾਈ ਘੁੰਮ ਕੇ ਚੰਗੀ ਤਰ੍ਹਾਂ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੀਰੇ, ਤਾਂ ਕਿ ਕਿਸੇ ਵੀਰ ਨੇ ਮੋਡੀਫਿਕੇਸ਼ਨ ਕਰਾਉਣੀ ਹੋਵੇ ਟਰੈਕਟਰ ਦੀ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ। ਤੇ ਬਾਕੀ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਸ ਕੱਟ ਦਿਆ।